ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸੰਗਤ ਜੀ, ਬਾਣੀ ਗੁਰੂ ਜੀ ਦੀ ਵਿਚਾਰ ਕਰੀਏ। ਸਤਿਗੁਰ ਕਿਰਪਾ ਕਰ ਰਹੇ ਹਨ, ਫਰਮਾਂਦੇ, ਏਕ ਆਸ ਰਾਖੋ ਮਨ ਮਾਹੇ, ਵੀ ਇੱਕ ਹਰੀ ਦੀ ਆਸ ਰੱਖ ਮਨ ਵਿੱਚ। ਦੇਵਨਹਾਰ ਦਾਤਾ ਛੋੜ ਕੇ ਮਾਨਸ ਸੰਧੀ ਆਸ, ਵੀ ਤੂੰ ਮਨੁੱਖਾਂ ਤੇ ਆਸਾਂ ਰੱਖੀਆਂ ਹੋਈਆਂ ਨੇ। ਸਰਬ ਰੋਗ ਨਾਨਕ ਮਿਟੇ ਜਾਹੇ, ਸਾਰੇ ਰੋਗਾਂ ਦੀ ਦਾਰੂ ਸਤਿਗੁਰ ਦਾ ਨਾਮ ਹੈ। ਜਿਸ ਧਨ ਕੋ ਚਾਰ ਕੁੰਟ ਉਠ ਧਾਵੈ। ਚਾਰ ਕੁੰਟ, ਜਿਵੇਂ ਨਾਮ ਦੀ ਪ੍ਰਾਪਤੀ ਵਾਸਤੇ ਦੇਵਤਿਆਂ ਨੇ ਵੀ ਸਮੁੰਦਰ ਰਿੜਕਿਆ ਸੀ, ਆਪਾਂ ਕਈ ਵਾਰ ਨਾਟਕ ਵੀ ਦੇਖੇ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਅਤੇ ਨਾਮ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਹਨ। ਅੰਮ੍ਰਿਤ ਅਤੇ ਨਾਮ ਇੱਕੋ ਹੀ ਹੈ। ਸੋ ਧਨ ਹਰ ਸੇਵਾ ਤੇ ਪਾਵੈ। ਉਹ ਹਰੀ ਦੀ ਸੇਵਾ ਕਰਨ ਨਾਲ ਫਿਰ ਉਹ ਅੰਮ੍ਰਿਤ, ਉਹ ਨਾਮ ਪ੍ਰਾਪਤ ਹੁੰਦਾ ਹੈ। ਜਿਸ ਸੁਖ ਕੋ ਨਿਤ ਬਾਛੈ ਮੀਤ। ਤੁਸੀਂ ਫਿਰ ਜਾਂ ਸਾਰੇ ਮਨੁੱਖ ਉਹ ਸੁੱਖ ਜੋ ਭਾਲਦੇ ਨੇ, ਸਤਿਗੁਰ ਕਹਿੰਦੇ ਉਹ ਨਾਮ ਦੇ ਵਿੱਚ ਹੈ। ਮੀਤ, ਮਿੱਤਰੋ। ਸੋ ਸੁਖ ਸਾਧੂ ਸੰਗ ਪ੍ਰਤੀਤ। ਜੇ ਪ੍ਰਤੀਤ ਹੈ ਤਾਂ ਸਾਧੂ ਦਾ ਸੰਗ ਕਰਕੇ ਉਹ ਨਾਮ ਦੀ ਪ੍ਰਾਪਤੀ ਹੋ ਜਾਵੇਗੀ। ਸੋ ਸੁਖ ਸਾਧੂ ਸੰਗ ਪ੍ਰਤੀਤ, ਜਿਸ ਸੋਭਾ ਕੋ ਕਰੈ ਭਲੀ ਕਰਨੀ। ਫਿਰ ਇਸ ਦੇ ਨਾਲ ਹੀ ਭਲੀ, ਮਤਲਬ ਭਲਾ ਹੋਣਾ ਹੈ। ਜਾਂ ਸਾ ਸੋਭਾ।